ਭਾਵੇਂ ਕਿ ਬਹੁਤ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਚਲੇ ਗਏ ਨੇ, ਪਰ ਅੱਜ ਵੀ ਉਹਨਾਂ ਦੇ ਦਿਲ ਦੇ ਵਿੱਚ Punjab ਅਤੇ ਆਪਣੀ ਜਨਮ ਭੂਮੀ ਜਾਣੀ ਕਿ ਆਪਣਾ ਪਿੰਡ ਵਸਦਾ ਏ ਔਰ ਆਪਣੀ ਕਮਾਈ ਦਾ ਕਾਫੀ ਹਿੱਸਾ ਆਪਣੇ ਪਿੰਡਾਂ ਦੇ ਲਈ ਖਰਚ ਕਰ ਰਹੇ ਨੇ। Punjab ਦੇ ਪਿੰਡਾਂ ਦੀ ਨੁਹਾਰ ਬਦਲਣ ਦੇ ਵਿੱਚ ਸਰਕਾਰ ਦੇ ਨਾਲ-ਨਾਲ ਐਨ ਆਰ ਆਈ ਵੀਰਾਂ ਦਾ ਵੱਡਾ ਯੋਗਦਾਨ ਰਿਹਾ। ਜੇ ਗੱਲ ਕਰੀਏ garhshankar ਦੇ ਪਿੰਡ fatehpur kalan ਦੀ, ਜਿਹੜਾ garhshankar Banga ਰੋਡ ਤੇ ਤਿੰਨ ਕਿਲੋਮੀਟਰ ਦੂਰੀ ਤੇ ਸਥਿਤ ਹੈ, Chandigarh ਦੇ ਨਕਸ਼ੇ ਕਦਮ ਤੇ ਬਣਿਆ ਇਹ ਪਿੰਡ ਸਤਵੰਜਾ ਕਨਾਲ ਸੋਲਾਂ ਮਰਲੇ ਦੇ ਰਕਬੇ ਦੇ ਵਿੱਚ ਸਥਿਤ ਹੈ। ਪਿੰਡ ਦੀ ਫਿਰਨੀ ਬਾਈ ਫੁੱਟ ਅਤੇ ਪਿੰਡ ਦੀ ਹਰ ਗਲੀ ਸੋਲਾਂ ਫੁੱਟ ਤੋਂ ਘੱਟ ਚੌੜੀ ਨਹੀਂ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਦੇ ਜ਼ਿਆਦਾਤਰ ਲੋਕ ਵਿਦੇਸ਼ਾਂ ਦੇ ਵਿੱਚ ਚਲੇ ਗਏ, ਜਿਹੜਾ ਕਿ ਆਪਣੀ ਜਨਮ ਭੂਮੀ ਨੂੰ ਪਿਆਰ ਕਰਦੇ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਵਿਕਾਸ ਹੋਏ ਨੇ, ਡਿਵੈਲਪਮੈਂਟ ਉਹਨਾਂ ਦੇ ਵੱਲੋਂ ਕਰਵਾਈ ਗਈ ਹੈ। ਉਹਨਾਂ ਦੱਸਿਆ ਕਿ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਦੀ ਹਰ ਗਲੀ ਇੰਟਰਲੌਕ ਹੈ ਔਰ ਪਿੰਡ ਨੂੰ ਸੋਹਣਾ ਬਣਾਇਆ ਗਿਆ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹਰ ਘਰ ਨੂੰ ਪੱਕੀ ਗਲੀ ਲੱਗਦੀ ਹੈ। ਪਿੰਡ ਦੇ ਲੋਕਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਹੈ। ਪਿੰਡ ਦੇ ਵਿੱਚ ਇੱਕ ਗੁਰਦੁਆਰਾ, ਇੱਕ ਸ਼ਮਸ਼ਾਨ ਘਾਟ, ਸਕੂਲ, ਪਾਰਕ ਅਤੇ ਹੋਰ ਸਹੂਲਤਾਂ ਨੇ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਗਈਆਂ ਨੇ। ਇਹ ਸਾਰਾ ਕੁਝ ਐਨ ਆਰ ਆਈ ਵੀਰਾਂ ਦੀ ਬਦੌਲਤ ਦੇ ਸਿਰ ਤੇ ਹੋਇਆ, ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਸੱਤ ਸਮੁੰਦਰੋਂ ਪਾਰ ਰਹਿ ਕੇ ਵੀ ਆਪਣੇ ਪਿੰਡ ਬਾਰੇ ਸੋਚਦੇ ਨੇ।
Punjab ਦੇ ਪਿੰਡਾਂ ਦੀ ਡਿਵੈਲਪਮੈਂਟ Punjab ਦੇ ਬਾਹਰ ਬੈਠੇ ਐਨ ਆਰ ਆਈ ਵੀਰਾਂ ਤੇ ਸਰਕਾਰ ਦੀ ਬਦੌਲਤ ਹੋਈ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅਜਿਹੇ ਪਿੰਡ ਦੀ ਜਿਸ ਦੀ ਇਲਾਕੇ ਦੇ ਵਿੱਚ ਚਰਚਾ ਹੈ। ਇਹ ਪਿੰਡ ਹੈ fatehpur kalan, ਜਿਹੜਾ garhshankar ਬੰਗਿਆ ਰੋਡ ਤੇ ਸਥਿਤ ਹੈ। ਇਸ ਪਿੰਡ ਦੇ ਵਿੱਚ ਜਿਹੜਾ ਸਤਵੰਜਾ ਕਨਾਲ ਸੋਲਾਂ ਮਰਲੇ ਦਾ ਇਹ ਪਿੰਡ, ਇਸ ਪਿੰਡ ਦੀ ਜਿਹੜੀ ਫਿਰਨੀ ਹੈ ਉਹ ਬਾਈ ਫੁੱਟ ਹੈ ਅਤੇ ਪਿੰਡ ਦੀ ਹਰ ਇੱਕ ਗਲੀ ਜਿਹੜੀ ਹੈ ਸੋਲਾਂ ਫੁੱਟ ਤੋਂ ਘੱਟ ਨਹੀਂ ਹੈ ਅਤੇ ਐਨ ਆਰ ਆਈ ਵੀਰਾਂ ਤੇ ਸਰਕਾਰ ਦੇ ਸਹਿਯੋਗ ਦੇ ਨਾਲ ਇਸ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਡਿਵੈਲਪਮੈਂਟ ਹੋਈ ਹੈ ਅਤੇ ਹੀ ਅਤੇ ਹਰ ਇੱਕ ਗਲੀ ਜਿਹੜੀ ਹੈ ਇੰਟਰਲੌਕ ਹੈ। ਇਲਾਕੇ ਦੇ ਲੋਕਾਂ ਵੱਲੋਂ ਕਾਫੀ ਸਹਿਯੋਗ ਕਰਕੇ ਇਸ ਪਿੰਡ ਨੂੰ ਸੋਹਣਾ ਬਣਾਇਆ ਗਿਆ ਹੈ, ਜਿਸ ਦੇ ਐ- ਪਿੰਡ ਦੇ ਵਿੱਚ ਐਂਟਰ ਹੁੰਦੇ ਸਾਰ ਹੀ ਜਿਹੜੀ ਹੈ ਝਾਤ ਦੇਖਣ ਨੂੰ ਮਿਲਦੀ ਹੈ। ਕੈਮਰਾ ਪਰਸਨ ਅਜਮੇਰ ਭਰੋੜ ਦੇ ਨਾਲ ਸੰਜੀਵ ਕੁਮਾਰ, news eighteen Punjab, Garhshankar.
ਮੇਰਾ ਨਾਂ ਹੈਗਾ ਜੀ ਅਵਤਾਰ ਸਿੰਘ, ਮੈਂ ਫਿਲਹਾਲ ਮੌਜੂਦਾ ਪੈਂਚ ਹਾਂ। ਪਰ ਸਾਡਾ ਪਿੰਡ ਜਿਹੜਾ ਏ ਬਹੁਤ ਵਧੀਆ ਸਾਫ ਸੁਥਰਾ ਪਿੰਡ ਆ। ਇਹ ਮਤਲਬ ਇੱਕ Chandigarh ਦੇ ਨਕਸ਼ੇ ਮਾਡਲ ਟਾਊਨ ਦੀ ਤਰ੍ਹਾਂ ਬਣਿਆ ਹੋਇਆ, ਜਿਹਦੀ ਬਾਹਰਲੀ ਜਿਹੜੀ ਫਿਰਨੀ ਆ ਇਹ ਮਤਲਬ ਜਿਹੜੀ ਹੈਗੀ ਵਾ ਬਾਈ ਫੁੱਟ ਆ। ਜਿਹੜੀਆਂ ਇਹਦੀਆਂ ਅੰਦਰਲੀਆਂ ਗਲੀਆਂ ਮਤਲਬ ਉੱਨੀ ਫੁੱਟ ਵੀ ਹੈਗੀਆਂ, ਸੋਲਾਂ ਫੁੱਟ ਵੀ ਹੈਗੀ, ਮਤਲਬ ਸੋਲਾਂ ਫੁੱਟ ਤੋਂ ਘੱਟ ਕੋਈ ਇਹਦੀ ਛੋਟੀ ਗਲੀ ਨਹੀਂ ਹੈਗੀ। ਮਤਲਬ ਬਹੁਤ ਵਧੀਆ ਇੱਥੇ ਪਿੰਡਾਂ ਦਾ, ਪਿੰਡ ਵਾਲੇ ਸਾਰੇ ਸੱਜਣਾਂ ਦਾ ਬਹੁਤ ਵਧੀਆ ਸਹਿਯੋਗ ਆ ਮਿਲਦਾ। ਐਨ ਆਰ ਆਈ ਜਿਹੜੇ ਵੀਰ ਆ ਉਹਨਾਂ ਦਾ ਵੀ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਦਾ ਇਸ ਪਿੰਡ ਲਈ। ਸਾਰੇ ਲੋਕ ਵੀ ਮਤਲਬ ਨਾ ਆਪਸ ਵਿੱਚ ਹੀ ਭਾਈਚਾਰੇ ਦੀ ਤਰ੍ਹਾਂ ਰਲ ਮਿਲ ਕੇ ਰਹਿੰਦੇ ਆ। ਇਹਨਾਂ ਦਾ ਮਤਲਬ ਬਹੁਤ ਵਧੀਆ ਸਹਿਯੋਗ ਦਿੰਦੇ ਇੱਕ ਦੂਜੇ ਨੂੰ, ਜਦ ਖਾਸ ਕਰਕੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ।
ਸੋ ਸਰਕਾਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਪਿੱਛੇ ਵੀ ਅਤੇ ਹੁਣ ਵੀ, ਜਿਹਨੇ ਸਾਨੂੰ ਬਹੁਤ ਵਧੀਆ ਮਦਦ ਦੇ ਕੇ ਇਸ ਪਿੰਡ ਨੂੰ ਤਰੱਕੀ ਵਾਲੇ ਰਾਹਾਂ 'ਤੇ ਪਹੁੰਚਾਇਆ।
Garhshankar ਦੇ ਕਿੰਨਾ ਕਿਲੋਮੀਟਰ ਦੂਰ ਸ਼ਹਿਰ ਤੋਂ?
ਇਹ garhshankar ਤੋਂ ਤਕਰੀਬਨ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਹੈ ਜੀ। ਹਾਂਜੀ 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 ਬਹੁਤ ਸੋਹਣਾ।
ਕਾਫੀ ਡਿਵੈਲਪਮੈਂਟ ਹੋਈ ਹੈ ਪਿੰਡ।
ਪਿੱਛੇ ਸਾਡੇ ਸਰਪੰਚ ਜਿਹੜੇ ਪਹਿਲੇ ਰਹੇ ਆ, ਉਹਨੇ ਵਧੀਆ ਪਿੰਡ ਲਈ ਮੰਨ ਲਓ ਸਹਿਯੋਗ ਦਿੱਤਾ, ਕੰਮ ਕਾਰ ਜਿੰਨੇ ਵੀ ਕੀਤੇ ਬਹੁਤ ਸੋਹਣੇ ਵਧੀਆ ਕੀਤੇ ਆ। N R I ਬਹੁਤ ਜ਼ਿਆਦਾ, ਕਾਫੀ ਤਕਰੀਬਨ ਨੌਜਵਾਨ ਵੀ ਆ, ਕੁਛ ਥੋੜ੍ਹੇ ਜਿਹੇ ਪਿਛਲੇ ਉਮਰ ਵਾਲੇ ਬੰਦੇ ਵੀ ਹੈਗੇ ਆ। ਹਾਂਜੀ, ਬਹੁਤ ਵਧੀਆ, ਯਾਨੀ ਕਿ ਜਿੰਨੇ ਵੀ ਬੰਦੇ ਆ ਸਾਰੇ ਵਧੀਆ ਸਹਿਯੋਗ ਦਿੰਦੇ ਆ। ਹਾਂਜੀ, ਸੁਵਿਧਾ ਇੱਥੇ ਮਤਲਬ ਸ- ਇੱਕ ਮਤਲਬ ਆਂਗਣਵਾੜੀ ਸਕੂਲ ਵੀ ਹੈਗਾ, ਐਲੀਮੈਂਟਰੀ ਸਕੂਲ ਵੀ ਸਾਡੇ ਕੋਲ ਹੈਗਾ, ਪ੍ਰਾਇਮਰੀ ਸਕੂਲ, ਅਤੇ ਗੁਰਦੁਆਰਾ ਸਾਹਿਬ ਦੇ ਨਾਲ ਪੰਚਾਇਤ ਘਰ ਬਣਿਆ ਹੋਇਆ ਜੀ।
ਤੇ ਸੁਵਿਧਾ ਦੀ ਗੱਲ ਕੀਤੀ ਜਾਏ ਤਾਂ
ਮਤਲਬ ਹਾਂਜੀ, ਬਹੁਤ ਵਧੀਆ ਸਾਨੂੰ ਇਹ ਵਧੀਆ ਲੱਗਦਾ। ਮਤਲਬ ਪਿੰਡ ਦੇ ਵਿੱਚ ਜੋ ਵੀ ਇਹਦੀਆਂ ਸੜਕਾਂ ਵਗੈਰਾ ਜਦੋਂ ਅਸੀਂ ਲੰਘਦੇ ਹਾਂ ਜਾਂ ਹੋਰ ਵੀ ਬਾਹਰੋਂ ਕੋ ਆਉਂਦੇ ਨਾ ਦੇਖਦੇ ਆ, ਉਹ ਬਹੁਤ ਸਿਫਤ ਕਰਦੇ ਇਸ ਪਿੰਡ ਦੀ ਵੀ। ਹਾਂਜੀ।
ਅ, ਜੀ ਮੇਰਾ ਨਾਂ ਹੈ ਬਖਸ਼ੀਸ਼ ਸਿੰਘ ਧਰਮੀ ਫੌਜੀ ਅਤੇ ਸਾਡਾ ਪਿੰਡ fatehpur kalan ਹੈ। ਬਹੁਤ ਸੁੰਦਰ ਢੰਗ ਨਾਲ Chandigarh ਦੇ ਸਤਾਰਾਂ ਸੈਕਟਰ ਦੇ ਮਾਡਲ 'ਤੇ ਬਣਿਆ ਹੋਇਆ। ਹਰੇਕ ਘਰ ਨੂੰ ਤਿੰਨ ਸੜਕਾਂ ਅਤੇ ਸਾਡੇ ਪਿੰਡ ਇੱਕੋ ਹੀ ਸ਼ਮਸ਼ਾਨ ਘਾਟ, ਇੱਕ ਹੀ ਗੁਰਦੁਆਰਾ। ਸਾਡੇ ਪਾਕਿਸਤਾਨ ਤੋਂ ਆਏ ਹੋਏ ਪਿੰਡ ਬਾਰੀਆਂ ਦਾ ਪਿੰਡ ਹੈ, ਲਗਭਗ ਪੰਜ ਸੌ ਏਕੜ ਦੇ ਮਾਲਕ ਹੈ। ਸਾਰੇ ਲੋਕ ਬਹੁਤ ਵਧੀਆ ਚੰਗੇ ਹੈ ਅਤੇ ਸਾਡੇ ਪਿੰਡ ਦੇ ਹਰੇਕ ਘਰ ਨੂੰ ਤਿੰਨ ਸੜਕਾਂ ਲੱਗਦੀਆਂ ਅਤੇ ਜਿੱਥੇ ਤੱਕ ਹੈ ਪਲਾਟਾਂ ਦੀ ਗਿਣਤੀ ਦੇ ਵਿੱਚ ਵਾ, ਚੌਂਕ ਹੈ, ਗੁਰਦੁਆਰਾ ਸਾਹਿਬ, ਸਕੂਲ, ਪਾਰਕ ਔਰ ਡਿਵੈਲਪਮੈਂਟ ਵਿਕਾਸ ਬਹੁਤ ਵਧੀਆ ਹੋ ਰਿਹਾ ਸਰਕਾਰ ਦੀ ਤਰਫੋਂ। ਔਰ ਇਹ ਤੋਂ ਬਾਅਦ ਜਿੰਨਾ ਵੀ ਹੈ ਭਾਈਚਾਰਕ ਤੌਰ 'ਤੇ ਅਸੀਂ ਇਕੱਠੇ ਸਾਰੇ ਕੰਮਕਾਰ ਕਾਰਜ ਵਿਆਹ ਸ਼ਾਦੀਆਂ 'ਤੇ ਇਕੱਠੇ ਹੋ ਕੇ ਮਨਾਉਂਦੇ ਹਾਂ ਅਤੇ ਬਹੁਤ ਵਧੀਆ ਸਾਰੇ ਲੋਕ ਇੱਕ ਸਾਰ ਰਹਿੰਦੇ ਆ, ਕੋਈ ਵਿਤਕਰਾ ਨਹੀਂ, ਕੋਈ ਜਾਤੀਵਾਦ ਨਹੀਂ, ਕੋਈ ਕੁਛ ਨਹੀਂ।
ਆਮ ਪਿੰਡਾਂ ਨਾਲੋਂ ਅਲੱਗ ਹੈ, ਬੜਾ ਸੁਥਰਾ ਅਤੇ ਖੁੱਲ੍ਹੀਆਂ ਖੁੱਲ੍ਹੀਆਂ ਗਲੀਆਂ ਅਤੇ ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਇੱਕ, ਕੋਈ ਚਾਰ ਜਾਂ ਦੋ ਨਹੀਂ। ਕੋਈ ਆਪਸ ਵਿੱਚ ਕਮੇਟੀਆਂ ਦਾ ਅਤੇ ਪੰਚਾਇਤ ਮੈਂਬਰਾਂ ਦਾ ਆਪਸ ਵਿੱਚ ਬੜਾ ਸਹਿਯੋਗ ਹੈ ਇੱਕ ਦੂਏ ਦੇ ਨਾਲ ਅਤੇ ਵਧੀਆ ਜੀਵਨ ਬਤੀਤ ਹੋ ਰਿਹਾ ਹੈ। ਤੋ ਸਾਡੇ ਪਿੰਡ ਆਮ ਪਿੰਡਾਂ ਨਾਲੋਂ ਵੱਖਰਾ ਹੈ, ਜਿਉਂ ਕਿ ਬੜਿਆਂ ਪਿੰਡਾਂ ਦੇ ਵਿੱਚ ਛੋਟੇ ਛੋਟੇ ਛੋਟੀਆਂ ਗਲੀਆਂ ਹੁੰਦੀਆਂ ਹਨ ਅਤੇ ਗੰਦ ਪਿਆ ਹੁੰਦਾ ਹੈ, ਅਤੇ ਸਾਡੇ ਪਿੰਡ ਛੋਟੀ ਗਲੀ ਕੋਈ ਵੀ ਨਹੀਂ, ਮਾਡਲ ਟਾਊਨ ਪਿੰਡ ਹੈ। ਇਸ ਕਰਕੇ ਸਾਡੇ ਪਿੰਡ ਨਾਲ ਦੇ ਆਮ ਪਿੰਡ ਨਹੀਂ ਹੋ ਸਕਦੇ। ਸਾਡਾ ਪਿੰਡ ਬਹੁਤ ਸੁਥਰਾ ਅਤੇ ਪੱਧਰਾ ਹੈ ਅਤੇ ਗਿਆਨਯੋਗ ਹੈ।